ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਦੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਚਾਹ ਬਣ ਗਈ ਹੈ ਔਰ ਮੈਂ ਆਪਣੀ ਚਾਹ ਲੈਣ ਆਈ ਹਾਂ। ਔਰ ਇੱਧਰ ਹੈ ਸ਼ੱਕਰ ਵਾਲੀ ਚਾਹ, ਜੋ ਕਿ ਵਕੀਲ ਸਾਹਿਬ ਪੀਂਦੇ ਆ, ਔਰ ਸਾਡੀ ਚੀਨੀ ਵਾਲੀ ਹੈ। ਤਾਂ ਬੱਚੇ ਮੇਰੇ ਉੱਠ ਗਏ ਆ ਕਿਉਂਕਿ ਸਕੂਲ ਜਾਣਾ। ਮੈਨੂੰ ਤਾਂ ਐਂ ਤਾਂ ਕਿ ਅੱਜ ਛੁੱਟੀ ਹੋਏਗੀ, ਹਨਾ, ਵੀ ਸੈਕੰਡ, ਵੀ ਸੌਰੀ, ਸੰਡੇ, ਸ਼ਨੀਵਾਰ ਹੈ, ਵੀ PTM ਹੋਏਗੀ, ਪਰ ਅੱਜ ਬੱਚਿਆਂ ਨੂੰ ਛੁੱਟੀ ਨਹੀਂ ਤੀ, ਬੱਚੇ ਉੱਠ ਗਏ ਆ। ਜੋਤ ਵੀ ਉੱਠ ਗਈ ਹੈ ਐਂਡ ਰੂਪ ਵੀ ਉੱਠ ਗਈ ਹੈ। ਹੁਣ ਇਹਨਾਂ ਨੂੰ ਰੈਡੀ ਕਰਾਂਗੀ ਸਕੂਲ ਵਾਸਤੇ। 6:45 ਵੱਜ ਗਏ। ਬਸ ਜਸਟ ਮੈਂ ਉੱਠ ਕੇ ਆਪਣਾ ਚਾਹ ਚੂ ਬਣਾਈ। ਔਰ ਲਿਓ ਕਿੱਥੇ ਭੱਜ ਗਿਆ? ਓਏ, ਇਹ ਬਾਥਰੂਮ ਮੇਂ ਵੜਿਆ ਬੈਠਾ ਲਿਓ। ਲਿਓ, ਨਿਕਲ ਬਾਹਰ। ਲਿਓ, ਕਿਆ ਕਰਨ ਆਇਆ ਉਰੇ? ਇਹ ਬਾਥਰੂਮ ਮੇਂ ਬੰਦ ਹੋ ਗਿਆ ਤਾਂ ਅੰਦਰ। ਦਰਵਾਜ਼ਾ ਲਾ ਕੇ ਬੰਦ ਕਿਹਨੇ ਕਰਿਆ? ਆ ਦੇਖ ਲਿਓ, ਬੰਦ ਹੋ ਗਿਆ ਤਾਂ ਬਾਥਰੂਮ। ਹਾਂ, ਹੁਣ ਨਿਕਲ ਕੇ ਆਇਆ। ਕਹਿ ਰਹੀ ਮੈਂ ਨਹੀਂ ਕਰਿਆ। तो लो जी, मैं आई थी कोठे पर ਥੋੜ੍ਹੀ ਜਿਹੀ ਸੈਰ ਕਰਨ ਔਰ ਗੁਰੂ ਘਰ ਕੇ ਦਰਸ਼ਨ ਕਰੋ। ਮਾਰਨਿੰਗ ਹੋ ਚੁੱਕੀ ਹੈ ਬਈ, ਔਰ ਗੁਆਂਢੀਆਂ ਨੇ ਕੱਪੜੇ ਵੀ ਧੋ ਕੇ ਸੁੱਕਣੇ ਪਾ ਦੇ। ਮੈਂ ਹਲੇ ਸੈਰ ਕਰਦੀ ਫਿਰ ਰਹੀ ਹਾਂ। ਔਰ ਪੰਛੀ ਵੀ ਉੱਠ ਚੁੱਕੇ ਹੈ, ਵਧੀਆ ਵਧੀਆ। ਸਵੇਰੇ ਸਵੇਰੇ ਜਿਹੜੇ ਪੰਛੀ ਹੁੰਦੇ ਆ ਨਾ, ਮੈਨੂੰ ਬਹੁਤ ਵਧੀਆ ਲੱਗਦੇ ਆ। ਸਵੇਰੇ ਸਵੇਰੇ ਜਦੋਂ ਆਪਾਂ ਛੱਤ ਪਰ ਆਉਂਦੇ ਆ ਨਾ, ਤਾਂ ਇਹ ਪੰਛੀਆਂ ਕੀ ਜਿਹੜੀ ਆਵਾਜ਼ਾਂ ਨਾ, ਬਹੁਤ ਸੋਹਣੀ ਲੱਗਦੀਆਂ ਆ। ਤੇ ਲੋ ਜੀ, तो लो जी, ਇੱਧਰ ਮੈਂ ਕੋਠੇ ਪਰ ਕਰ ਰਹੀ ਥੀ ਸੈਰ ਸਵੇਰੇ ਸਵੇਰੇ ਔਰ ਮੈਨੂੰ ਰਿਕਾਰਡਿੰਗ ਕਰਨੀ ਪਈ ਕਿਉਂਕਿ ਪਿੱਛੇ ਤੇ ਨਾ ਆਵਾਜ਼ਾਂ ਆ ਰਹੀਆਂ ਤੀਆਂ ਬਹੁਤ ਜ਼ਿਆਦਾ ਔਰ ਇਸ ਕਰਕੇ ਮੈਂ ਰਿਕਾਰਡਿੰਗ ਕਰਨੀ ਪਈ ਹੈ। ਸਵੇਰੇ ਸਵੇਰੇ ਕਰ ਰਹੀ ਹਾਂ ਜੀ ਮੈਂ ਕੋਠੇ ਤੇ ਸੈਰ। ਤੇ ਹੁਣ ਹੇਠਾਂ ਉਤਰ ਕੇ ਬੱਚਿਆਂ ਦਾ ਟਿਫਨ ਰੈਡੀ ਕਰਨਾ ਹੈ ਮੈਂ, ਕਿਉਂਕਿ ਬੱਚਿਆਂ ਨੇ ਜਾਣਾ ਸਕੂਲ। ਅੱਜ ਛੁੱਟੀ ਨਹੀਂ ਹੈ, ਮੈਨੂੰ ਐਂ ਤਾਂ ਕਿ ਪੇਪਰ ਹੋ ਕੇ ਹਟੇ ਹੈ, ਸ਼ਾਇਦ ਅੱਜ PTM ਹੋਊਗੀ ਬੱਚਿਆਂ ਦੀ, ਪਰ ਅੱਜ PTM ਨਹੀਂ ਤੀ। ਅੱਜ ਬੱਚਿਆਂ ਨੂੰ ਸਕੂਲ ਜਾਣਾ ਹੈ ਔਰ PTM ਸ਼ਾਇਦ ਮੰਡੇ ਕੀ ਜਾਂ ਟਿਊਜ਼ਡੇ ਕੀ ਹੋਏਗੀ। ਤੇ ਫਿਲਹਾਲ ਮੈਂ ਹੇਠਾਂ ਉਤਰਦੀ ਹਾਂ ਜੀ, ਰੋਟੀ ਰੂਟੀ ਬਣਾਣੀ ਹੈ ਮੈਂ, ਬੱਚਿਆਂ ਕੇ ਟਿਫਨ ਰੈਡੀ ਕਰਨੇ ਆ ਹੇਠਾਂ ਜਾ ਕੇ, ਔਰ ਚੱਲਦੇ ਹਾਂ ਜੀ। ਤੇ ਇੱਧਰ ਪਲੱਗ ਲਗਾਇਆ ਹੋਇਆ ਜਿਹੜਾ ਮੈਂ ਦੇਖ ਰਹੀ ਹਾਂ, ਇਹ ਉੱਪਰ ਲਾਈਟਾਂ ਵਗੈਰਾ ਲਗਾਉਂਦੇ ਆ ਨਾ, ਤਾਂ ਕਰਕੇ ਪਲੱਗ ਲਗਾਇਆ ਹੈ। तो ਮੈਂ ਪੀਤੀ ਚਾਹ, ਕੱਪ ਚੱਕਾਂ ਆਪਣਾ। ਇੱਧਰ ਫੁੱਲ ਦੇਖੋ ਕਿੰਨੇ ਸੋਹਣੇ ਖਿੜੇ ਹੋਏ ਆ। ਇਹ ਤੁਲਸੀ ਆ। ਹੁਣ ਤਾਂ ਗਮਲੇ ਸਾਫ਼ ਕਰਤੇ ਤੇ ਪੁਦੀਨਾ ਲੱਗਿਆ ਹੋਇਆ, ਪਰ ਪੁਦੀਨੇ ਕੀ ਕੋਈ ਚਟਣੀ ਨਹੀਂ ਖਾਂਦਾ। ਪੁਦੀਨਾ ਬਹੁਤ ਲੱਗਿਆ ਹੋਇਆ। ਇਹ ਦੇਖੋ, ਪੁਦੀਨਾ ਬਹੁਤ ਸੋਹਣਾ ਲੱਗ ਰਿਹਾ ਹੈ, ਪਰ ਕੋਈ ਚਟਣੀ ਨਹੀਂ ਖਾ ਰਿਹਾ।
ਪਾਓ ਸ਼ੂਜ਼ ਔਰ ਪੁੱਤ ਆ ਇੱਧਰ, ਛੇਤੀ ਆ, ਆਜਾ ਜਲਦੀ ਆ। तो ये टॉफियाँ खा रही है जी, इटली ते आਈਆਂ, क्योंकि रूपेंजल का ताऊ दे के गया है ना ये टॉफियाँ ना ਜਿਹੜੀਆਂ ਦਿਖਾਈ, ये जेली वाली टॉफियाँ ये ना। हाँ, ਹਰ ਵਾਰ ਆਂਦਾ ਨਾ ਤਾਊ, क्योंकि ਟੌਫੀਆਂ ਮੰਗਵਾਉਂਦੀ ਹੁੰਦੀ ਆ ਜੋਤ, ਤੋ ਤਾਊ ਹੁਣ ਦੋ ਦੋ ਪੈਕਟ ਸਾਰਿਆਂ ਨੂੰ ਦੇ ਕੇ ਗਿਆ ਟੌਫੀਆਂ ਕੇ, ਜੈਲੀ ਵਾਲੀਆਂ, ਜੈਲੀ ਵਾਲੀਆਂ ਟੌਫੀਆਂ ਹਨਾ, ਯੰਮੀ ਆ। ਚਲੋ ਲੈ, ਮੈਂ ਤੇਰੇ ਸ਼ੂਜ਼ ਪਾ ਦਾਂ ਪੁੱਤ। ਓ ਬੱਲੇ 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 ਬੱਲੇ, ਸ਼ੂਜ਼ ਪਾ ਦੀ, ਆਪਾਂ ਬੰਦੇ ਕੇ ਸਕੂਲ ਜਾਣਾ ਹੀ ਆ। क्या कह रहा ਲਿਓ ਤੈਨੂੰ? ਲਿਓ ਨੂੰ ਛੱਡ ਕੇ ਜਾ ਰਹੀ ਹੈ ਬਰਥਡੇ का। ਦੇਖ ਰੂ।
ਚਲੋ।
ਚਲੋ, ਬੈਗ ਚੱਕੋ, ਬੈਗ ਸਕੂਲ ਦਾ।
ਲੈ ਕੋਲਰ ਠੀਕ ਕਰਾ। ਉਹ ਕੋਲਰ ਠੀਕ ਕਰਾ ਲਾ।
ਆਪੀ ਪਾਇਆ ਜੀ ਨਾ ਝੱਗੀ ਹੈ, ਛੁੱਟੀ ਨਹੀਂ ਮਾਰੀ ਅੱਜ, ਕਹਿ ਰਹੀ ਛੁੱਟੀਆਂ ਮਾਰਾ ਹੋ तो ਰੂਪ ਕਹਿ ਰਹੀ। हाँ, पीछे पीछे आ रहा। ओ, ओ। ਇਹਨੂੰ ਆਇਆ ਵੀ ਮੈਂ ਵੀ ਜਾਣਾ ਹੈ। ਲਿਓ ਪਿੱਛੇ ਪਿੱਛੇ ਲੱਗ ਰਿਹਾ। ਚਲੋ, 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 ਅੱਗੇ ਅੱਗੇ ਚਲੋ ਫਟਾਫਟ। ਲਿਓ, ਉਰੀ ਆ ਜਾ, ਤੈਂ ਨਹੀਂ ਜਾਣਾ ਸਕੂਲ ਮਾ, ਤੇਰੀ ਹਲੇ ਐਡਮਿਸ਼ਨ ਨਹੀਂ ਹੋਈ। ਪਹਿਲਾਂ ਨਾ ਮੈਂ ਉਰੇ ਆ। ਲਿਓ ਲੈ।
ਜਾ ਰੂਪ, ਛੇਤੀ ਜਾ।
ਬਾਏ, ਗਈ, ਗਈ, ਦੀਦੀ ਗਈ। ਗਏ, ਗਏ, ਬਸ, ਬਸ, ਗਏ। ਗਏ ਬੱਚੇ ਗਏ। Bye, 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 bye. ਉਹ ਰਹਿ ਗਈ ਜੋਤ, ਪਿੱਛੇ ਰਹਿ ਗਈ। ਗਏ, ਗਏ, ਗਏ। ਆ ਜਾਓ, ਆ ਜਾਓ ਅੰਦਰ। ਜੀ, ਇੱਧਰ ਲਿਓ ਨੂੰ ਮਿਲ ਰਹੀ ਹੈ ਫੀਡ। ਲਿਓ की ट्रेनिंग हो रही है। ਲਿਓ ਮੰਗ ਰਿਹਾ ਹੈ ਬਿਸਕਿਟ।
ਜਦ ਤੱਕ ਮੈਂ ਦਿੰਦਾ ਨਹੀਂ ਨਾ।
ਹਾਂ, ਆਣਾ ਨਹੀਂ ਹੈ। ਉੱਥੇ ਬੈਠ, ਉੱਥੇ।
ਬੈਠ, ਬੈਠ।
ਲਿਓ की क्लास लग रही है।
ਬੈਠ। ਮੈਂ ਕਹਿ ਰਿਹਾ ਉੱਥੇ ਜਾ।
ਲਿਓ ਉੱਥੇ ਬਹਿ ਜਾ, ਲਿਓ ਬੈਠ ਜਾ।
ਬੈਠ।
ਬੈਠ ਜਾ, ਬੈਠ ਜਾ। ਹਾਂ, ਉਰੇ ਬੈਠ ਜਾ।
ਬੈਠ, ਪਿੱਛੇ ਬੈਠ, ਬੈਠ, ਡਾਊਨ। ਹੱਥ ਊਂ ਨਹੀਂ ਕਰਨਾ। ਚੱਲ ਆ ਜਾ, ਅੱਛਾ ਲੈ। ਹਾਂ, ਬੈਠ, ਉੱਥੇ ਬੈਠ, ਬੈਠ, ਸਿਟ।
<laughs> ਬੈਠ ਗਿਆ।
ਇੱਕ ਵਾਰ ਉੱਥੇ ਬੈਠ, ਚੱਲ।
ਹੁਣ ਵਿਗੜ ਗਿਆ।
ਉੱਥੇ।
ਲਿਓ, ਉੱਥੇ ਆ ਜਾ।
ਬੈਠ।
ਬੈਠ ਜਾ, ਬੈਠ ਜਾ, ਬੈਠ ਜਾ। ਬੈਠ ਗਿਆ। ਚੱਲ, ਖਾ ਲਿਆ। ਹੁਣ ਸੋ ਜਾਣਾ ਇਹਨੇ।
ਬੈਠ।
ਸੋ ਜਾਣਾ ਇਹਨੇ ਹੁਣ।
ਤੈਨੂੰ
तो लियो की लग रही है क्लास, देखो।
चलो।
ਔਰ ਵਕੀਲ ਸਾਹਿਬ ਨੇ ਜਾਣਾ ਲੇਟ, ਮੈਂ ਮਾਂਜਾਂ ਭਾਂਡੇ ਆਪਣੇ। ਰੋਟੀ ਰੂਟੀ ਖਾ ਲਈ, ਬੱਚੇ ਚਲੇ ਗਏ ਸਕੂਲ।
क्या है?
ਭਾਂਡੇ ਟੀਂਡੇ ਮਾਂਜੀਏ ਹੁਣ।
नहीं, हम
ਲੈ ਲਈ ਦਵਾਈ? ਹੋਰ ਲੈ ਕੇ ਆਈ ਥੀ ਕਿ ਕੱਲ੍ਹ ਕੋ ਹੀ ਹੈ?
वही है।
तो लो ਜੀ, ਇੱਧਰ ਆਪਾਂ ਨੇ ਸਵੇਰ ਦਾ ਬ੍ਰੇਕਫਾਸਟ ਕਰ ਲਿਆ। ਹਸਬੈਂਡ ਚਲੇ ਗਏ ਵਕੀਲ ਸਾਹਿਬ ਆਪਣੇ ਆਫਿਸ। ਵੈਸੇ ਤਾਂ ਅੱਜ ਸ਼ਨੀਵਾਰ ਕੀ ਛੁੱਟੀ ਥੀ, ਲੇਕਿਨ ਕਈ ਵਾਰ ਐਮਰਜੈਂਸੀ ਕੋਈ ਕੰਮ ਹੁੰਦਾ ਨਾ, ਫਿਰ ਜਾਣਾ ਪੈ ਜਾਂਦਾ ਹੈ। ਔਰ ਫਿਲਹਾਲ ਮੈਂ ਮਾਂਜ ਰਹੀ ਹਾਂ ਭਾਂਡੇ। ਭਾਂਡੇ ਮਾਂਜ ਕੇ ਫਿਰ ਮੈਂ ਧੋਣੀ ਹੈ ਕਣਕ, ਕਿਉਂਕਿ ਕਣਕ ਵੈਸੇ ਤਾਂ ਮੈਂ ਧੋ ਲਈ, ਆਟਾ ਹਲੇ ਕੱਲ੍ਹ ਆਇਆ ਸਾਡਾ, ਪਰ ਮੈਂ ਐਡਵਾਂਸ ਧੋ ਲੈਂਦੀ ਹਾਂ, ਕਿਉਂ ਕਈ ਵਾਰ ਮੌਸਮ ਚੇਂਜ ਹੋ ਜਾਂਦਾ ਹੈ, ਮੀਂਹ ਮੂੰਹ ਆ ਜਾਂਦਾ ਹੈ ਨਾ, ਇਸ ਕਰਕੇ ਮੈਂ ਪਹਿਲਾਂ ਹੀ ਧੋ ਕੇ ਰੱਖ ਲੈਂਦੀ ਹਾਂ ਕਣਕ, ਐਡਵਾਂਸ ਧੋ ਕੇ ਬੁੱਕ ਕਰ ਲੈਂਦੀ ਹੁੰਦੀ ਹਾਂ ਮੈਂ। ਤੇ ਹੁਣ ਮੈਂ ਭਾਂਡੇ ਮਾਂਜ ਕੇ ਸਭ ਤੋਂ ਪਹਿਲਾਂ ਧੋਊਂਗੀ ਕਣਕ, ਉਸ ਤੋਂ ਬਾਅਦ ਲਾਊਂਗੀ ਜੀ ਝਾੜੂ ਪੋਚਾ। ਤੇ ਮਾਂਜ ਲਈਏ ਜੀ ਪਹਿਲਾਂ ਆਪਾਂ ਭਾਂਡੇ। ਧੋਈ ਆ ਮੈਂ ਕਣਕ ਭਾਂਡੇ ਮਾਂਜਣ ਤੋਂ ਬਾਅਦ। ਭਾਂਡੇ ਮਾਂਜ ਕੇ ਹਟੀ, ਪਹਿਲਾਂ ਮੈਂ ਕਣਕ ਧੋਤੀ। ਮੈਂ ਕਿਹਾ ਚਲੋ ਤਾਜ਼ਾ ਪਾਣੀ ਆ ਰਿਹਾ, ਆਪਾਂ ਕਣਕ ਧੋ ਦਈਏ। ਔਰ ਫਿਲਹਾਲ ਹੁਣ ਮੈਂ ਥੋੜ੍ਹੀ ਥੋੜ੍ਹੀ ਕਰਕੇ ਕੋਠੇ ਪਰ ਚੜ੍ਹਾਉਣੀ ਹੈ। ਔਰ ਉਸ ਤੋਂ ਬਾਅਦ ਮੈਂ ਝਾੜੂ ਪੋਚਾ ਵੀ ਲਾਣਾ ਹੈ। ਝਾੜੂ ਪੋਚਾ ਲਾਣੇ ਤੋਂ ਬਾਅਦ ਫਟਾਫਟ ਕੰਮ ਨਿਬੇੜਦੀ ਹਾਂ। ਮੇਰੇ ਯਾਦ ਆ ਗਿਆ ਕਿ ਮੈਂ ਡਾਕਖਾਨੇ ਮਾ ਵੀ ਜਾਣਾ ਹੈ। ਡਾਕਖਾਨੇ ਕੇ ਵਿੱਚ ਥੋੜ੍ਹਾ ਜਿਹਾ ਕੰਮ ਹੈ ਮੈਨੂੰ, ਤੇ ਉੱਥੇ ਜਾਣਾ ਆਪਾਂ ਨੇ ਡਾਕਖਾਨੇ। ਔਰ ਫਿਲਹਾਲ ਆਪਾਂ ਨਿਬੇੜੀਏ ਕੰਮ ਫਟਾਫਟ, ਨਹਾਈਏ ਧੋਈਏ, ਫਿਰ ਆਪਾਂ ਚੱਲਦੇ ਹਾਂ ਜੀ ਡਾਕਖਾਨੇ ਕੇ ਵਿੱਚ। तो लो ਜੀ, ਝਾੜੂ ਪੋਚਾ ਸਾਰਾ ਕੰਮ ਨਿਬੇੜ ਕੇ ਆ ਗਈ ਤੀ ਮੈਂ ਡਾਕਖਾਨੇ ਮਾ। ਔਰ ਡਾਕਖਾਨੇ ਕੀ ਵੀਡੀਓ ਸ਼ੂਟ ਨਹੀਂ ਕਰੀ ਮੈਂ, ਕਿਉਂਕਿ ਅੰਦਰ ਲੇਡੀਜ਼ ਵਗੈਰਾ ਬੈਠੀਆਂ ਹੁੰਦੀਆਂ ਨਾ ਡਾਕਖਾਨੇ ਦੇ ਵਿੱਚ। ਔਰ ਮੇਰਾ ਕੰਮ ਹੋ ਗਿਆ ਜੋ ਮੈਂ ਕੰਮ ਗਈ ਥੀ। ਫਿਲਹਾਲ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ ਵਾਪਸ। ਧੁੱਪ ਬਹੁਤ ਤੇਜ਼ ਹੈ, ਸਿਰ ਤੇ ਚੁੰਨੀ ਰੱਖੀ ਹੈ ਮੈਂ, ਧੁੱਪ ਬਹੁਤ ਹੈ ਜੀ। ਲੋ ਜੀ, ਜਸਟ ਮੈਂ ਡਾਕਖਾਨੇ ਮਾ ਤੇ ਆ ਗਈ ਤੀ ਔਰ ਡਾਕਖਾਨੇ ਮਾ ਤੇ ਆਈ ਫਟਾਫਟ ਦੌੜੀ ਦੌੜੀ ਔਰ ਦਰਵਾਜ਼ਾ ਖੋਲ੍ਹਿਆ, ਲਿਓ ਬਹੁਤ ਭੌਂਕਿਆ, ਕਿਉਂਕਿ ਕੈਮਰਾ ਸਾਫ਼ ਕਰ ਲਾਂ ਥੋੜ੍ਹਾ ਜਿਹਾ, ਕਿਉਂਕਿ ਲਿਓ ਨੂੰ ਐਂ ਹੋ ਗਿਆ ਨਾ ਵੀ ਮੈਨੂੰ ਘਰਾਂ ਬੰਦ ਕਰ ਗਏ। ਔਰ ਹੁਣ ਆ ਗਿਆ ਸਬਜ਼ੀ ਵਾਲਾ, ਸਬਜ਼ੀ ਲੈ ਲਈਏ ਪਹਿਲਾਂ ਆਪਾਂ। ਲਿਓ, ਉਰੀ ਰਹਿ, ਬਾਹਰ ਨਾ ਇੱਕਦਮ, ਉਰੀ ਖੜ ਜਾ 2 ਮਿੰਟ, ਉਰੀ ਖੜ ਜਾ। ਲਿਓ ਪਿੱਛੇ ਪਿੱਛੇ ਆ ਜਾਂਦਾ ਹੈ। ਕਿਆ ਸਬਜ਼ੀ ਵੀਰ?
हरी गोभी, करेला, कच्चे केले, बैंगन, कद्दू, टिंडे, गाजर।
ਟਮਾਟਰ ਸੋਹਣੇ ਆ ਅੱਜ।
टमाटर बढ़िया है।
ਕਿੰਨੇ ਨੂੰ ਦਈ ਘੀਆ?
40 रुपए किलो की, किलो ही होगी करेला।
ਤੋ ਲੋ ਜੀ, ਇੱਧਰ ਲਈ ਹੈ ਮੈਂ ਘੀਆ, ਇਹ ਗੋਲ ਘੀਆ ਲਈ ਹੈ ਜੀ, ਔਰ ਇਹ ਲੰਬੀ ਜਿਹੀ ਉਹੀ ਪਾ ਦੀ ਉਸਨੇ। ਵੈਸੇ ਗੋਲ ਘੀਆ ਨਾ ਜ਼ਿਆਦਾ ਵਧੀਆ ਬਣਦੀ ਹੈ।
ਤੋ ਮੈਂ ਲਈ ਹੈ ਜੀ ਗੋਲ ਘੀਆ, ਸ਼ਾਮ ਨੂੰ ਬਣਾਵਾਂਗੇ ਅੱਜ ਆਪਾਂ। ਔਰ ਥੋੜ੍ਹੀ ਦੇਰ ਤੱਕ ਬਣਾਉਂਗੀ ਮੈਂ ਚਾਹ, ਕਿਉਂਕਿ ਬੱਚਿਆਂ ਨੇ ਆਣਾ ਮੇਰਿਆਂ ਨੇ 2 ਵਜੇ, ਇਸ ਕਰਕੇ 12:45 ਹੋ ਗਿਆ। ਥੱਕ ਗਈ ਅੱਜ ਮੈਂ, ਪਹਿਲਾਂ ਡਾਕਖਾਨੇ ਗਈ, ਫਿਰ ਆ ਕੇ ਇੱਕਦਮ ਸਬਜ਼ੀ ਵਾਲਾ ਆ ਗਿਆ, ਉਹ ਲੈਣ ਗਈ ਫਟਾਫਟ। ਹੁਣ ਰੈਸਟ ਕਰਿਆ ਥੋੜ੍ਹਾ ਜਿਹਾ, ਮੈਂ ਥੋੜ੍ਹਾ ਜਿਹਾ ਰੈਸਟ ਕਰੂੰਗੀ ਹੁਣ, ਫਿਰ ਬਣਾਉਂਗੀ ਰੋਟੀ ਰੂਟੀ। ਔਰ ਬੱਚਿਆਂ ਨੇ ਵੀ ਆਣਾ ਹੀ ਹੈ। ਫਿਲਹਾਲ ਭੁੱਖ ਲੱਗੀ ਵੀ ਆ ਬਹੁਤ ਜ਼ਿਆਦਾ। ਲੋ ਜੀ, ਇਹ ਆ ਗਏ, ਟਪਕ ਗਏ ਬੰਦੇ ਪਹਿਲਾਂ ਹੀ। ਅੱਜ ਛੁੱਟੀ ਹੋਣੀ ਸੀ 2 ਵਜੇ ਔਰ ਬੰਦੇ ਅੱਜ 1 ਵਜੇ ਆ ਗਏ, 1 ਘੰਟਾ ਪਹਿਲਾਂ ਆ ਗਏ। ਸੈਕੰਡ ਹਾਫ ਡੇ ਹੋ ਗਿਆ ਹਨਾ ਤੁਹਾਡਾ? ਲਿਓ ਨੂੰ ਦੇਖ, ਸ਼ੂਜ਼ ਵੀ ਖਾ ਰਿਹਾ ਲਿਓ।
5 ਮਿੰਟ ਰਹਿ ਗਏ ਥੇ ਲਾਸਟ ਪੀਰੀਅਡ ਮੇਂ।
ਹੈਂ?
2 ਘੰਟੇ ਇਤਨੇ ਬੈਠੇ।
ਲਿਓ ਹਟ ਜਾ, ਪਰਾਂ ਹੋ ਚੱਲ, ਮੈਨੂੰ ਸ਼ੂਜ਼ ਰੱਖਣ ਦੇ। ਹਾਂ, ਠੀਕ ਹੈ, ਇਹ ਚੀਜ਼ੀਆਂ ਆਈਆਂ। ਤੋ ਜਸਟ ਮੈਨੂੰ ਲੱਗੀ ਤੀ ਜੀ ਭੁੱਖ ਬਹੁਤ ਜ਼ਿਆਦਾ, ਕਿਉਂਕਿ ਪਹਿਲਾਂ ਮੈਂ ਡਾਕਖਾਨੇ ਗਈ ਦੌੜੀ ਦੌੜੀ, ਤੁਹਾਨੂੰ ਪਤਾ ਹੀ ਹੈ ਹਨਾ। ਔਰ ਫਿਰ ਕੋਈ ਆ ਕੇ ਬੈਠ ਗਿਆ ਮੇਰੇ ਪਾਸ, ਔਰ ਇਹ ਕੋਈ ਬੈਠਦਾ ਨਾ ਆ ਕੇ ਕੰਮ ਰਹਿ ਜਾਂਦਾ ਅੱਧਾ ਸੱਚੀ ਹਨਾ। ਗੱਲਾਂ ਗੁੱਲਾਂ ਮਾਰਦੇ ਆ ਨਿਆਣੇ ਤਾਂ ਪਹਿਲਾਂ ਹੀ ਪਟਾਕੇ ਲੱਗ ਗਏ ਵਜਾਣ। ਹਾਲੇ ਦੀਵਾਲੀ ਦੂਰ ਪਈ ਹੈ। ਔਰ ਹਵਾ ਚੱਲ ਰਹੀ ਹੈ ਠੰਡੀ ਅੱਜ ਬਹੁਤ ਜ਼ਿਆਦਾ ਹਵਾ। ਇਹ ਗੁਆਂਢੀਆਂ ਕੇ ਕੱਪੜੇ ਹਿੱਲ ਰਹੇ ਆ ਬਹੁਤ ਜ਼ਿਆਦਾ। ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਔਰ ਚਲੋ ਜੀ, ਵਲੌਗ the and ਕਰਦੇ ਹਾਂ ਆਪਾਂ। ਔਰ ਅਸੀਂ ਲਾਈਆਂ ਤੀਆਂ ਕੱਲ੍ਹ ਲਾਈਟਾਂ ਕੋਠੇ ਪਰ, ਲੜੀਆਂ ਲਾਈਟਾਂ ਲਾ ਲੀਆਂ, ਅੱਧੀਆਂ ਲਾ ਲੀਆਂ ਰਾਤ, ਅੱਧੀਆਂ ਅੱਜ ਲਾਉਂਗੇ ਲਾਈਟਾਂ, ਕਿਉਂਕਿ ਹੁਣ ਦੀਵਾਲੀ ਦਾ ਫੈਸਟੀਵਲ ਵੀ ਆ ਰਿਹਾ ਹਨਾ। ਚਲੋ ਜੀ, ਕਰਦੇ ਹਾਂ ਜੀ ਆਪਾਂ ਵਲੌਗ the and. ਜੇ ਤੁਸੀਂ ਮੇਰੇ ਚੈਨਲ ਪਰ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ ਵੀਡੀਓ ਨੂੰ, ਸਕਿੱਪ ਨਾ ਕਰਿਆ ਕਰੋ। ਔਰ ਥੱਕ ਗਈ ਅੱਜ ਮੈਂ ਸੱਚੀ। ਔਰ ਇੱਕ ਮੇਰੇ ਕੋਲ ਦੋ ਤਿੰਨ ਫੋਨ ਆਏ ਅੱਜ, ਫੋਨਾਂ ਕੀ ਵਜ੍ਹਾ ਤੇ ਵੀ ਲੇਟ ਹੋ ਗਈ ਅੱਜ ਮੈਂ ਥੋੜ੍ਹਾ ਜਿਹਾ। ਤੇ ਚਲੋ ਜੀ, ਕਰਦੇ ਹਾਂ ਵਲੌਗ the and ਆਪਾਂ, ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਆਪਾਂ ਨੇ ਚਾਹ ਪਾਣੀ ਪੀ ਲਿਆ, ਮੈਂ ਆਪਣਾ ਦੁੱਧ ਪੀ ਆਇਆ ਹੁਣ, ਔਰ ਰੋਟੀ ਦਾ ਕੋਈ ਟਾਈਮ ਨਹੀਂ ਰਿਹਾ ਕਿਉਂਕਿ 1:15 ਹੋ ਗਿਆ। ਆ ਕੇ ਸਾਰਿਆਂ ਨੇ ਚਾਹ ਪੀ ਲਈ, ਕਿਸੇ ਨੇ ਨਮਕੀਨ ਖਾ ਲਈ, ਕਿਸੇ ਨੇ ਆਪਣੇ ਕੁਰਕੁਰੇ, ਲੇਜ਼, ਔਰ ਮੈਂ ਆਪਣਾ ਦੁੱਧ ਪੀ ਆਇਆ ਵਿੱਚ ਮਖਾਣੇ ਗੇਰ ਕੇ, ਕਿਉਂਕਿ ਮੈਂ ਦੁੱਧ ਹੀ ਪੀਨੀ ਆ ਇਸ ਟਾਈਮ, ਚਾਹ ਮੈਂ ਘੱਟ ਕਰਦੀ। ਔਰ ਫਿਲਹਾਲ ਆਪਾਂ ਕਰਦੇ ਹਾਂ ਵਲੌਗ the and, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਔਰ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਹਾਂ ਫੇਰ ਆਪਾਂ ਨੈਕਸਟ ਵਲੌਗ ਦੇ ਵਿੱਚ। ਜ਼ਰੂਰ ਦੇਖਿਓ, ਦਿਲਚਸਪ ਵਲੌਗ ਹੈ ਅਗਲਾ। ਬਾਏ ਜੀ, ਬਾਏ।